ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਜਰਸੀ ਵੈੜ ਸੂਈ ਸਵਾਈ ਆ, ਇੱਕ ਵੈੜ ਗੱਭਣ ਆ, ਇੱਕ ਬਿਲਕੁਲ ਝੋਟੀ ਦਿਖਾ ਦਾਂਗੇ, ਦੂਜਾ ਸੂਆ ਤਾਜੀ ਸੂਈ ਆ। ਤਿੰਨ ਪਸ਼ੂ ਆ, ਤਿੰਨਾਂ ਪਸ਼ੂਆਂ ਦੀ ਡਿਟੇਲ ਵੀਰ ਪ੍ਰਭ ਤੋਂ ਲੈ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਤੁਸੀਂ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ, ਠੀਕ ਆ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਹੋਰ ਭਰਾਵਾਂ ਕਿਸਾਨ ਵੀਰਾਂ ਤੱਕ ਜਰੂਰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਦੋਸਤੋ ਅੱਗੇ ਕਿਸੇ ਵੀਰ ਦਾ ਹੋਰ ਵੀ ਫਾਇਦਾ ਹੋ ਸਕੇ। ਅੱਜ ਦੋਸਤੋ ਤਿੰਨ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਪ੍ਰਭ ਤੋਂ। ਸਭ ਤੋਂ ਪਹਿਲਾਂ ਵੀਰ ਪ੍ਰਭ ਸਿੰਘ, ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਹੋ?
ਠੀਕ ਠੀਕ।
ਅੱਛਾ ਪ੍ਰਭ ਵੀਰੇ, ਪਸ਼ੂ ਅੱਜ ਆਪਣੇ ਕੋਲ ਤਿੰਨ ਵਿਕਾਊ ਆ।
ਹਾਂਜੀ ਹਾਂਜੀ, ਤਿੰਨ ਵਾ।
ਠੀਕ ਆ ਜੀ, ਦੋ ਵੱਛੀਆਂ ਵਹਿੜਾਂ ਆ ਗਈਆਂ, ਇੱਕ ਮੱਝ।
ਆਹੋ, ਇੱਕ ਵੈੜ ਗੱਭਣ ਤੇ ਦੋ ਸੂਈਆਂ ਮੱਝ ਦੇ ਵੈੜ।
ਠੀਕ ਹੈ ਭਰਾ, ਹੋਰ ਵਧੀਆ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ।
ਠੀਕ ਹੈ ਭਰਾ।
ਹਾਂਜੀ
ਸੋ ਦੋਸਤੋ ਬਿਲਕੁਲ ਰਾਇਤ, ਬਿਲਕੁਲ ਜਾਇਜ਼ ਰੇਟ ਭਾਅ ਪੜਤਾ ਹੁੰਦਾ। ਸੋ ਪਸ਼ੂ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਲਿਆਂਗੇ। ਸੋ ਜਿਸ ਵੀਰ ਨੂੰ ਰੇਟ ਭਾਅ ਪੜਤਾ ਚੰਗਾ ਲੱਗੂਗਾ, ਪਸ਼ੂ ਚੰਗੇ ਲੱਗਣਗੇ, ਸੌਦਾ ਤੁਸੀਂ ਕਰਨਾ। ਇੱਕ ਟਾਈਮ ਚੋਲਿਓ ਜਿਹੜਾ ਪਸ਼ੂ ਬਿਲਕੁਲ ਸੋਇਆ ਸਵਾਇਆ ਤੇ ਜਿਹੜਾ ਗੱਭਣੇ ਪਸ਼ੂ ਤੇ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਆ ਜਾਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਪ੍ਰਭ ਇਸ ਵੈੜ ਤੋਂ ਸਟਾਰਟ ਕਰ ਲਈਏ ਵੀਰੇ। ਜਰਸੀ ਵੈੜ
ਹਾਂਜੀ ਹਾਂਜੀ, ਜਰਸੀ ਮਗਰ ਵੱਛੀ ਵੀ ਜਰਸੀ ਹੈ।
ਮਗਰ ਜਰਸੀ ਵੱਛੀ ਆ ਦੋਸਤੋ, ਆਪ ਬਿਲਕੁਲ ਬਰੀਡ ਦੇ ਵਿੱਚ ਜਿਹੜੀ ਵੈੜ ਆ ਇਹ ਵੀ ਜਰਸੀ ਆ, ਠੀਕ ਆ। ਤੇ ਸੂਈ ਨੂੰ ਆ ਲਓ ਜੀ, ਠੀਕ ਆ, ਫੇਸ ਕੁਆਲਿਟੀ ਦੇਖੋ।
ਪਿਓਰ ਜਰਸੀ ਹੈ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਜੀ?
ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਆ।
ਦਸ ਬਾਰਾਂ ਦਿਨ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੁੱਧ ਹੁਣ ਕਿੰਨਾ ਕੁ ਥੱਲੇ ਆ?
ਹਾਂਜੀ। ਦੁੱਧ ਇਹ ਟਾਈਮ ਦਿਨੇ ਆਪਾਂ ਲਿਆਂਦੀ ਆ ਤੇ ਉਹ ਘਰ ਵਾਲਿਆਂ ਦੇ ਸੱਤ ਅੱਠ ਕਿੱਲੋ, ਆਪਾਂ ਕਿੱਲੋ ਕੁ ਦਿਨੇ ਚੋ ਕੇ ਲਿਆਂਦੀ ਆ।
ਕਿੱਲੋ ਕੁ ਚ ਆ, ਮਤਲਬ ਕਿ ਟੋਟਲ ਦੋ ਡੰਗਾਂ ਦਾ ਜਿਹੜਾ ਸੱਤ ਅੱਠ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਵੈਸੇ ਇੱਕ ਟਾਈਮ ਹੀ ਚੋਈ ਆ, ਸਵੇਰ ਇੱਕ ਟਾਈਮ ਹੀ ਚੋਈ ਆ ਤੁਸੀਂ?
ਸੱਤ ਕੁ ਮੰਨ ਕੇ ਚੱਲੇ। ਇੱਕ ਟਾਈਮ ਆਪਾਂ ਚੋ ਕੇ ਲਿਆਂਦੀ ਦਿਨੇ।
ਠੀਕ ਆ। ਤੇ ਚਵਾਈ ਪਸਮਾ ਚੰਗਾ ਵਧੀਆ?
ਹਾਂਜੀ ਹਾਂਜੀ। ਚਵਾਈ ਓਕੇ, ਚਵਾਈ ਦੀ ਇੱਕ ਨੰਬਰ ਵਾ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਬਾਕੀ ਦੋਸਤੋ ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਅੱਠ ਸੱਤ ਅੱਠ ਸੱਤ ਕਿੱਲੋ ਦੁੱਧ ਜਿਹੜਾ ਹਾਜ਼ਰ ਆ। ਮਗਰ ਵੱਛੀ ਆ, ਠੀਕ ਆ ਜੀ, ਮਗਰ ਵੱਛੀ ਆ, ਬਿਲਕੁਲ ਲਾਲ ਰੰਗ ਦੇ ਵਿੱਚ ਮਗਰ ਵੱਛੀ ਆ ਜਰਸੀ ਦੇ ਵਿੱਚ, ਠੀਕ ਆ।
ਸਾਂਭਣ ਵਾਲੀ ਆ ਚਾਰ ਦਿਨ।
ਆਪ ਤੁਸੀਂ ਆ ਬਰੀਡ ਵਾਈਜ਼ ਵੇਖ ਲਓ, ਬਿਲਕੁਲ ਫੇਸ ਕੁਆਲਿਟੀ ਆਹ ਦੇਖੋ ਜੀ। ਬਾਕੀ ਥਣ ਲੇਵਾ ਜਿਹੜਾ ਤੁਹਾਡੇ ਸਾਹਮਣੇ ਦੋਸਤੋ, ਥੋੜਾ ਲੇਟ ਹੀ ਚਵਾਈ ਕੀਤੀ ਮਾਰਨਿੰਗ, ਠੀਕ ਆ।
ਹਾਂਜੀ ਹਾਂਜੀ।
ਸੋ ਲੇਟ ਚਵਾਈ ਜਿਹੜੀ ਦੋਸਤੋ ਮਾਰਨਿੰਗ ਹੋਈ ਆ, ਪਰ ਤੁਸੀਂ ਜਿਹੜੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਤੇ ਪ੍ਰਭ ਵੈਸੇ ਹੁਣ ਸੱਤ ਕਿਲੋ ਨਿਕਲ ਆਊਗਾ, ਥੋੜਾ ਲੰਮਾ ਤੋਰ ਦਿਓ ਹੁਣ।
ਹਾਂ ਹਾਂਜੀ ਹਾਂਜੀ, ਸੱਤ ਕਿੱਲੋ ਨਿਕਲੂ।
ਸੱਤ ਕਿਲੋ ਨਿਕਲਦਾ ਹੁਣ, ਠੀਕ ਆ।
ਹਾਂਜੀ ਹਾਂਜੀ।
ਸੱਤ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ। ਥਣ ਪੂਰਾ ਲੰਬਾ, ਲੰਬਾਈ ਦੇ ਵਿੱਚ ਸਾਈਜ਼ ਵਿੱਚ ਉਂਗਲ ਉਂਗਲ ਜਿਹੜਾ ਲੰਬਾਈ ਦੇ ਵਿੱਚ ਦੋਸਤੋ ਲੰਬਾ ਥਣ ਆ, ਠੀਕ ਆ। ਮੁੱਠੀ ਥਣ ਜੇ ਆਪਾਂ ਗੱਲ ਕਰੀਏ, ਹੱਥੀ ਚਵਾਈ ਵਾਲਾ ਥਣ ਆ। ਆਹ ਦੇਖੋ ਜਰਾ,
ਠੰਡੀ ਧੀਰੀ ਬਹੁਤ ਵਾ।
ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਠੀਕ ਹੈ। ਸੋ ਮਗਰ ਵੀ ਵੱਛੀ ਹੈ ਦੋਸਤੋ। ਆਪ ਪ੍ਰਭ ਸੂਆ ਦੂਜਾ ਕਿ ਤੀਜਾ ਹੋਊਗਾ?
ਹਾਂਜੀ, ਤੀਜਾ ਸੂਆ।
ਤੀਜਾ ਸੂਆ, ਠੀਕ ਹੈ ਜੀ।
ਹਾਂਜੀ, ਝੂਠ ਨਹੀਂ ਮਾਰਨਾ।
ਸੂਆ ਦੋਸਤੋ ਤੀਜਾ, ਮਗਰ ਵੱਛੀ ਆ। ਸੋ ਵਾਧੇ ਬੰਦੀ ਆ, ਕੋਈ ਵੀਰ ਸ਼ੌਂਕ ਦੇ ਨਾਲ ਸਾਂਭ ਲੂਗਾ। ਮਗਰ ਵੱਛੀ ਆ, ਠੀਕ ਆ।
ਵੱਛੀ ਟੀਕੇ ਦੀ ਆ, ਵੱਛੀ ਪੰਜ ਹਜ਼ਾਰ ਦੀ ਤੇ ਵੱਛੀ ਮਗਰ।
ਤੇ ਮਗਰ ਵੱਛੀ ਵੀਰਾਂ ਦਾ ਕਾਫੀ ਕੋਸਟਲੀ ਆ, ਠੀਕ ਆ। ਕੋਈ ਚਾਰ ਪੰਜ ਹਜ਼ਾਰ ਦੀ ਮਗਰ ਬਰੀਡ ਵਾਈਜ਼ ਵੇਖੀਏ ਤੇ ਵੱਛੀ ਆ, ਠੀਕ ਆ। ਤੇ ਠੰਡੀ ਧੀਰੀ ਸੀਲ ਸਾਊ ਵੇਖ ਸਕਦੇ, ਠੀਕ ਆ।
ਠੰਡੀ ਧੀਰੀ ਭਾਵੇਂ ਇੱਧਰੋਂ ਬਹਿ ਜਾਓ।
ਦੁੱਧ ਸੱਤ ਕਿੱਲੋ, ਅੱਠ ਕਿੱਲੋ, ਸੱਤ ਕਿੱਲੋ ਜਿਹੜਾ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਤੇ ਪ੍ਰਭ ਕਿੰਨਾ ਮੁੱਲ ਇਹਦਾ ਕਰਾਂਗੇ ਵੀਰ?
ਮੁੱਲ ਅੱਜ ਆਪਾਂ ਨਿੱਕੇ ਨਿੱਕੇ ਕਰ ਦਿੰਦੇ ਸਾਰੇ ਡੰਗਰਾਂ ਦੇ।
ਛੋਟੇ ਛੋਟੇ ਜੇ।
ਹਾਂਜੀ ਹਾਂਜੀ, ਜਿਹੜਾ ਲੁੱਟ ਨੂੰ ਮੇਲਾ ਲੁੱਟਿਆ ਜੋ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ, ਬਸ ਮੇਲਾ ਲੁੱਟਣ ਵਾਲੀ ਗੱਲ ਹੀ ਅੱਜ। ਆਹ ਪਹਿਲਾਂ ਉਹ ਤੇ ਪਹਿਲਾਂ ਪਾਓ ਦੇ ਆਧਾਰ ਤੇ ਕੰਮ ਹੋਣਾ ਜੀ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਦੱਸ ਦੇ ਫਿਰ।
ਮੁੱਲ ਕਰਾਉਣ ਨੂੰ ਪੰਜੀ ਕਰਾ ਲਓ, ਜੋ ਮਰਜ਼ੀ ਕਰਾ ਲਓ, ਬਾਈ ਤੇਈ ਕਰਾ ਲਓ, ਵੀਹ ਹਜ਼ਾਰ ਚ ਮਾਨਤਨ ਕਰਦਾ।
ਹਾਂਜੀ, ਵੀਹ ਹਜ਼ਾਰ ਦੀ ਵੀ ਹਾਂ ਨਾ ਹੀ ਆ।
ਹਾਂਜੀ ਹਾਂਜੀ ਹਾਂਜੀ, ਹਾਂ ਨਾ ਵਾਲਾ ਹੀ ਥੋੜਾ ਬਹੁਤਾ ਹੋ ਜਾਊਗਾ ਇਹ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੀਹ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ। ਸੋ ਕਾਫੀ ਸੋਹਣੀ ਹੈ, ਠੀਕ ਆ।
ਫਾਰਮ 'ਚ ਜਰਸੀ ਲੈਣ ਜਾਈਏ ਤੇ ਛੇਆਂ ਛੇਆਂ ਮਹੀਨੇ ਦੀਆਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਵੱਛੀਆਂ ਦਿੰਦੇ
ਹੂੰ ਸਹੀ ਹੈ ਜੀ।
ਆ। ਪੂਰੀ ਤਿਆਰ ਹੀ ਆ।
ਸੋ ਵੀਹ ਹਜ਼ਾਰ ਦੇ ਵਿੱਚ ਜੋੜੀ ਬਣ ਗਈ ਹੈ, ਠੀਕ ਹੈ ਜੀ। ਆਹ ਦੇਖੋ, ਵੀਹ ਹਜ਼ਾਰ ਦੇ ਵਿੱਚ ਇੱਕ ਤਾਂ ਦੁੱਧ, ਬਾਕੀ ਮਗਰ ਵੱਛੀ, ਤੇ ਆਪ ਵੀ ਵੈੜ ਚੰਗੀ ਪੂਰੀ ਬਰਕਰਾਰ ਆ, ਠੀਕ ਆ। ਸੋ ਜਿੰਨੇ ਵੀ ਆ ਭਾਰੀ ਆ, ਵਜਨ ਵਜਨ ਵਾਲੀ ਆ।
ਆਈ ਭੁੱਖੇ ਘਰੋਂ ਆ, ਮੂੰਹ ਨਹੀਂ ਚੁੱਕਣ ਦੀ ਪੱਠਿਆਂ ਤੋਂ।
ਠੀਕ ਹੈ ਜੀ। ਚਲੋ ਕਈ ਵਾਰ ਸਾਂਭ ਸੰਭਾਲ ਘੱਟ ਹੁੰਦੀ ਅਗਲੇ ਘਰੋਂ ਕਿਸੇ ਦੀ, ਤੇ ਚਲੋ ਅੱਗੇ ਕੋਈ ਚੰਗੀ ਵੀਰ ਸਾਂਭ ਲੂਗਾ, ਤੇ ਮੈਨੂੰ ਲੱਗਦਾ ਜ਼ਿਆਦਾ ਨਹੀਂ ਤੇ ਅੱਠ ਸੱਤ ਲੀਟਰ ਤੋਂ ਪਲੱਸ ਕੋਈ ਕਿੱਲੋ ਨੌ ਵੀ ਚੋ ਸਕਦਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਆ ਜਾਓ, ਇਸ ਤੋਂ ਬਾਅਦ ਇੱਕ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੇ ਆ। ਇਹ ਵੀ ਬਰੀਡ ਵਾਈਜ਼ ਜਰਸੀ ਜੀ ਆਉਂਦੀ ਆ।
ਆ ਪਹਿਲਣ ਵਾ ਜਰਸੀ, ਮੂੰਹ ਚਾਰ ਦੰਦ ਵਾ।
ਲਓ ਜੀ, ਪਹਿਲਣ ਵੱਛੀ ਆ ਦੋਸਤੋ, ਇਹ ਵੀ ਜਰਸੀ ਅੰਗ ਦੇ ਵਿੱਚ ਹੀ ਆ।
ਠੰਡੀ ਧੀਰੀ ਬੜੀ ਏ।
ਠੰਡੀ ਧੀਰੀ ਆ, ਤੁਸੀਂ ਦੇਖ ਲਓ। ਲੇਵਟੀ ਲੁਪਟੀ ਹਜੇ ਬਣਾ ਰਹੀ ਆ, ਲਾਏ ਪਈ ਆ।
ਥਣ ਬਹੁਤ ਚੰਗਾ ਲੱਗਾ।
ਆਹ ਵੇਖੋ, ਠੀਕ ਆ, ਪੂਰਾ ਮੁੱਠੀ ਜਾਉਣ ਵਾਲਾ ਥਣ ਆ। ਤੇ ਬਿਲਕੁਲ ਲੇਵਾ ਜਦੋਂ ਤਿਆਰ ਹੋ ਗਿਆ ਦੋਸਤੋ ਤੇ ਭਰ ਗਿਆ ਪੂਰਾ ਲੇਵਾ, ਤੇ ਥਣ ਹੋਰ ਵੀ ਵਿਖਾਲਾ ਸਾਹਮਣੇ ਸ਼ੋਅ ਕਰੂਗੀ, ਠੀਕ ਆ।
ਹਜੇ ਦਿਨ ਤੇ ਲੈ ਜਾਊ ਦਸ ਬਾਰਾਂ ਦਿਨ।
ਹਾਂ
ਹਾਂਜੀ, ਤੇ ਪਰ ਜਿਹੜੇ ਮੰਡੀ 'ਚ ਵੀਰ ਨੇ ਪਾਉਣੀ ਉਹਨੂੰ ਚੰਗੀ ਆ। ਆ ਬੱਲੇ ਮੰਡੀ ਲੱਗਣੀ ਜਿਹੜੀ।
ਠੀਕ ਹੈ ਜੀ। ਅੱਛਾ ਅੱਛਾ, ਬੱਲੇ ਮੰਡੀ ਲੱਗਣੀ ਹੈ, ਪੂਰੀ ਤਿਆਰੀ ਚ ਹੋ ਜਾਣੀ ਆ।
ਹਾਂਜੀ, ਉਹਨੇ ਚਿਰ ਤੱਕ ਢੋਕਣੀ ਪੂਰੀ। ਹਾਂਜੀ ਹਾਂਜੀ।
ਲਿਆਓ ਜੀ, ਆਹ ਦੇਖੋ, ਫੇਸ ਕੁਆਲਿਟੀ ਸੋਹਣੀ ਆ ਦੋਸਤੋ। ਕਿਤੇ ਨਾ ਕਿਤੇ ਥੋੜਾ ਜਿਹਾ ਤੁਸੀਂ ਕ੍ਰਾਸ ਵੀ ਮੰਨ ਸਕਦੇ ਜੇ, ਪਰ ਵੱਛੀ ਚੰਗੀ ਆ, ਠੀਕ ਆ। ਤੇ ਕੱਦ ਕੁੱਦ ਵੀ ਸੋਹਣਾ, ਜਿਹੜੇ ਹਿਸਾਬ ਨਾਲ ਪਹਿਲਾ ਸੂਆ ਸੂਣ ਜਾ ਰਹੀ ਆ ਉਹ ਹਿਸਾਬ ਨਾਲ ਵੇਖੀਏ ਤੇ ਹਜੇ ਵੱਛੀ ਨੇ ਗਾਂ ਵਧਣਾ ਫੁੱਲਣਾ ਤੇ ਗਰੋਥ ਵੀ ਕਰੂਗੀ। ਸੋ ਹੁਣ ਵੀ ਕੱਦ ਕਾਠ ਸੋਹਣਾ ਹੈਗਾ ਵੱਛੀ ਦਾ। ਪਹਿਲਣ ਵੱਛੀ ਨੇ ਸੂਣਾ, ਪਲੂਣ ਵੱਛੀ ਜਿਹੜੀ ਆ ਦੋਸਤੋ ਸੂਣ ਜਾ ਰਹੀ ਆ। ਆਹ ਦੇਖੋ, ਲੈ ਵੀ ਆਹ ਲੈ, ਠੀਕ ਆ, ਓਕੇ।
ਠੀਕ ਆ ਜੀ, ਬਿਲਕੁਲ ਇੱਕ ਰੰਗ ਲਾਲ, ਠੀਕ ਆ ਜੀ। ਸੋ ਪੂਰੀ ਖਬਰਦਾਰ ਆ, ਚੰਗੀ ਆ ਵੱਛੀ, ਚੰਗੀ ਜਿੰਨੀ ਵੀ ਆ ਓਵਰਆਲ ਸਾਰੀ ਚੰਗੀ ਆ। ਥਣ ਲੇਵੇ ਦੀ ਚੰਗੀ ਆ ਤੇ ਥਣ ਵੀ ਲੰਬਾਈ ਦੇ ਵਿੱਚ ਦੋਸਤੋ ਹੱਥੀ ਚਵਾਈ ਦਾ ਥਣ ਆ। ਸੋ ਕੋਈ ਭੈਣ ਚਵਾਈ ਕਰੇ, ਵੀਰ ਚਵਾਈ ਕਰੇ, ਈਜ਼ੀਲੀ ਜਿਹੜੀ ਚਵਾਈ ਕਰ ਸਕਦੇ। ਬਾਕੀ ਵੱਡੀ ਗੱਲ ਵੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ, ਬਿਲਕੁਲ ਰੈੱਡ ਕਲਰ ਦੇ ਵਿੱਚ।
ਬਣੋ ਬਣੋ ਬੜੀ ਸਾਰੇ ਚੱਡਾ ਪਛਾਣ ਨੂੰ ਕੱਟੀ।
ਹਾਂ, ਲੈ ਜੂ ਅਜੇ ਹਫਤਾ ਦਸ ਦਿਨ ਕੋਈ।
ਹਫ਼ਤੇ ਦੇ ਅੰਦਰ ਬਾਹਰ ਹੀ ਆ, ਦਸ ਬਾਰਾਂ ਦਿਨਾਂ ਦੀ ਆ, ਜ਼ਿਆਦਾ ਨਹੀਂ ਖੇਡ।
ਅੱਛਾ, ਠੀਕ ਆ ਜੀ।
ਹਾਂਜੀ।
ਲਓ ਜੀ। ਅੱਛਾ ਪ੍ਰਭ, ਕਿੱਥੋਂ ਕੁ ਤੱਕ ਲੈਣ ਦੇਣ ਦਾ?
ਮੁੱਲ ਤਿਆਰ ਹੋਏ ਦੇ ਵਿੱਚ ਪੰਤਾਲੀ ਦੀ ਵੇਚ ਦਈਏ, ਜਿੱਡੀ ਯਾਦ ਬਾਤ ਵਾ।
ਆ ਆ
ਹੁਣ ਆਪਾਂ ਪੰਦਰਾਂ ਹਜ਼ਾਰ ਰਹਿ ਦੇਣਾ ਦੇਣੇ, ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਹਾਂਜੀ, ਮਾਨਤਾਨ ਹੋ ਜੂ ਉਹਦੇ ਚ।
ਠੀਕ ਆ ਜੀ, ਤੀਹ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੱਛੀ ਵੀਰਾਂ ਦਾ ਵੀ ਦੇ ਦਿਆਂਗੇ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ, ਮਾਨਤਾਨ ਹੋ ਜਾਊਗਾ ਵਿੱਚੋਂ ਤੀਹ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂਜੀ ਹਾਂਜੀ। ਕੱਚੀ ਆ, ਚਾਰ ਦਿਨ ਸਾਂਭ ਲੂ ਕੋਈ ਵੀ, ਰੋਟੀ ਲੈ ਲੂ।
ਸੋ ਵੱਛੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ।
ਹਜ਼ਾਰ ਹੋਰ ਛੱਡਦਾ, ਉਨੱਤੀ ਦੀ ਦੇ ਦਾਂਗੇ।
ਵੀ ਉਨੱਤੀ ਦੀ, ਹਾਂ, ਹਜ਼ਾਰ ਹੋਰ ਛੱਡ ਦਿਓ।
ਹਾਂਜੀ ਹਾਂਜੀ। ਉਹ 'ਚ ਥੋੜ੍ਹਾ ਬਹੁਤਾ ਮਾਨਤਾਨ ਹੋ ਜੂਗਾ ਇਹ ਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਉਨੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ, ਪਹਿਲਣ ਨੇ ਸੂਣਾ, ਠੀਕ ਆ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਆਹ ਝੋਟੀ ਮੱਝ ਦਿਖਾ ਦਿੰਦੇ ਆ ਦੋਸਤੋ। ਤੇ ਕੀ ਪ੍ਰਭ ਇਹਦੀ ਡਿਟੇਲ ਮੱਝ ਦੀ?
ਆ ਮੈਂ ਦੂਜਾ ਸੂਆ ਸੂਈ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਹਾਂਜੀ, ਅੱਛਾ ਜੀ।
ਤੇ ਮਗਰ ਕੱਟੀ ਨੀਲੀ ਦੀ। ਹਾਂਜੀ ਹਾਂਜੀ।
ਲਓ ਜੀ,
ਪਹਿਲੇ ਸੂਲੇ ਪਹਿਲੇ ਸੂਏ ਮੈਂ ਨੇ ਚੌਦਾਂ ਕਿੱਲੋ ਦੁੱਧ ਭਰਾਇਆ ਵਾ।
ਪਹਿਲੇ ਸੂਏ।
ਹਾਂਜੀ ਹਾਂਜੀ, ਚੌਦਾਂ ਕਿੱਲੋ ਦੁੱਧ ਤਲਾਇਆ ਵਾ ਮੈਂ ਨੇ।
ਹਾਂ,
ਤੇ ਹੁਣ ਇਸ ਟਾਈਮ ਇਹਦੇ ਥੱਲੇ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਤੇ ਦਸਾਂ ਕਿਲੋਆਂ ਤੋਂ ਬਾਹਰ ਹੋਊਗਾ ਦੁੱਧ।
ਠੀਕ ਆ ਜੀ।
ਹਾਂਜੀ ਹਾਂਜੀ।
ਆ ਹੁਣ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਠ ਦਸ ਦਿਨ ਹੋ ਗਏ ਤੇ ਦਸਾਂ ਕਿਲੋਆਂ ਦਾ ਦੁੱਧ ਬਾਹਰ ਵਾ।
ਠੀਕ ਆ ਜੀ, ਅੱਠ ਦਸ ਦਿਨ ਹੋਏ ਆ ਦੋਸਤੋ ਤੇ ਦਸ ਕਿੱਲੋ ਤੋਂ ਬਾਹਰ ਜਿਹੜਾ ਦੁੱਧ ਚੱਲਦਾ।
ਹਾਂਜੀ ਹਾਂਜੀ।
ਚੌਰਸ ਲੇਵਾ, ਇੱਕ ਸਾਰ ਬਿਲਕੁਲ, ਥਣ ਪੂਰਾ ਮੁੱਠੀ, ਹੱਥੀ ਚਵਾਈ ਥਣ ਆ, ਲੰਬਾਈ ਲੰਬੂਈ ਦੇ ਵਿੱਚ, ਕੱਦ ਵਜਨ ਪੂਰਾ, ਠੀਕ ਆ ਜੀ।
ਕੱਦ ਕਾਠ ਵੀ ਪੂਰਾ ਮੈਂ ਦਾ।
ਕੱਦ
ਹਾਂ, ਦਿਨੇ ਸੱਤ ਵਜੇ ਦੀ ਚਵਾਈ ਹੋਈ ਆ।
ਮਾਰਨਿੰਗ ਅੱਜ ਹੈ, ਸੱਤ ਤੋਂ ਸੱਤ ਹੀ ਕਰਦੇ ਪਏ ਆ।
ਹਾਂਜੀ ਹਾਂਜੀ, ਦਿਨੇ ਆਈ ਆ। ਨਹੀਂ, ਆਪਾਂ ਸੱਤ ਵਜੇ ਚੋ ਕੇ ਲਿਆਂਦੀ ਦਿਨੇ।
ਲਿਆਂਦੀ ਅੱਜ ਹੀ ਆਏ ਪਸ਼ੂ, ਸੱਤ ਕੁ ਵਜੇ ਚਵਾਈ ਹੋਈ ਆ।
ਹਾਂਜੀ ਹਾਂਜੀ।
ਮਗਰ ਬੱਚਾ ਕੀ, ਬੱਚਾ ਕੀ ਮਗਰ ਕੱਟਾ, ਮਗਰ ਕੱਟੀ ਆ, ਠੀਕ ਆ।
ਰਾਤੀ ਵੀ ਚਵਾਈ ਕੀਤੀ ਸੀ। ਚਾਰੇ ਸਾਰੇ ਪੈਰ ਧੋਤੇ ਆ ਨੀਲੀ ਦੇ।
ਚਾਰੇ ਪੈਰ ਚਾਰੇ ਖੁਰ ਧੋਤੇ ਆ ਤੇ ਨਾਸ ਵੀ ਹੈਗੀ ਠੋਡੀ, ਹੈ ਨਾ, ਠੋਡੀ ਵੀ ਬਿਲਕੁਲ ਵੇਖੋ, ਬਿਲਕੁਲ ਥੱਲੇ ਜਿਹੜੀ ਦੋਸਤੋ ਠੋਡੀ ਵੀ ਵਾਈਟ ਨਿਸ਼ਾਨ, ਬਿੱਲੀ ਮਣਕੀ ਅੱਖ, ਮੱਥਾ ਬੱਲ ਤੇ ਬਿਲਕੁਲ ਓਵਰਆਲ ਸਾਰੀ ਵੈਸੇ ਕਾਲੀ ਆ।
ਹਾਂਜੀ। ਅੱਖਾਂ ਵੀ।
ਨਿਸ਼ਾਨੀਆਂ ਬਿਲਕੁਲ ਛੋਟੀਆਂ ਛੋਟੀਆਂ ਬਰੀਕੀ ਵਾਲੀਆਂ ਨਿਸ਼ਾਨੀਆਂ ਕੱਟੀ ਦੇ ਵਿੱਚ ਪ੍ਰੋਪਰ ਨੇ, ਠੀਕ ਆ। ਸੋ ਮਗਰ ਕੱਟੀ ਬਹੁਤ ਸੋਹਣੀ ਆ, ਠੀਕ ਆ। ਆਪ ਝੋਟੀ ਵੀ ਪੂਰੇ ਅੰਗ ਪੈਰ ਨੇ, ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਪੂਰੀ ਆ, ਪੂਛ ਵੀ ਜਿਹੜੀ ਆ ਦੋਸਤੋ ਬਿਲਕੁਲ ਨਾਲ, ਠੀਕ ਆ, ਅੰਗ ਪੈਰ ਪੂਰੇ, ਠੀਕ ਆ। ਤੇ ਅਡਰ ਉਡਰ ਕੁਆਲਿਟੀ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਠੀਕ ਆ। ਇੱਕ ਸਾਰ ਲੇਵਾ ਪੱਧਰ ਬਿਲਕੁਲ ਤੇ ਦਸ ਕਿੱਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਮੌਜੂਦ ਆ ਅੱਜ ਅੱਠਾਂ ਦਸਾਂ ਦਿਨਾਂ ਦੀ ਸੂਈ ਦੇ ਥੱਲੇ, ਠੀਕ ਆ। ਸੋ ਬਹੁਤੇ ਵੀਰ ਕੱਦ ਕਾਠ ਦੀ ਜ਼ਰੂਰ ਜ਼ਿਕਰ ਕਰਦੇ ਆ ਵੀ ਕੱਦ ਕਾਠ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ। ਇੱਕ ਮੀਡੀਅਮ ਹੁੰਦਾ ਬਿਲਕੁਲ ਵਿੱਚ ਵਿਚਾਲੇ ਵਾਲਾ ਸਾਈਜ਼ ਤੇ ਇਹ ਮੀਡੀਅਮ ਤੋਂ ਥੋੜੀ ਜਿਹੀ ਤਾਂਹ ਨੂੰ ਆ, ਠੀਕ ਆ। ਸਿੰਗਲ ਹੱਡੀ ਦੀ ਮੀਡੀਅਮ ਤੋਂ ਥੋੜੀ ਜਿਹੀ ਹਾਈਟ ਪਲੱਸ ਵੱਲ ਨੂੰ ਜਾਂਦੀ ਹੈ, ਠੀਕ ਆ। ਆਹ ਵੇਖੋ ਫੇਸ ਕੁਆਲਿਟੀ, ਥਣ ਭਾਂਡਾ, ਆਹ ਲਓ ਜੀ।
ਧਾਰਾਂ ਧੂਰਾਂ ਭਰਾ ਭੈਣ ਬਿਲਕੁਲ ਚੌਂ ਥਣਾਂ ਦੇ ਆਪਸੀ ਬਰਾਬਰ ਨੇ।
ਓਕੇ ਓਕੇ ਆ, ਐ ਰੂਮ ਵਰਗੀ ਪੋਲੀ।
ਠੀਕ ਆ ਜੀ। ਚਵਾ ਪਸਮਾ ਜਿਹੜਾ ਦੋਸਤੋ ਬਿਲਕੁਲ ਧਾਰਾਂ ਜਿਹੜੀ ਚਵਾਈ ਆ ਇੱਕ ਸਾਰ ਨੇ, ਕੋਈ ਵੀਰ ਆਪਦੀ ਅਗਲੇ ਨਾਲ ਅਗਲੇ, ਪਿਛਲੇ ਨਾਲ ਪਿਛਲੇ ਨਾਲ ਚਵਾਈ ਕਰ ਲੇ, ਠੀਕ ਆ। ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ।
ਮੈਂ ਇਹਦੀ ਗਾੜ ਹੀ ਡੇਢ ਕਿੱਲੋ ਤੋਂ ਬਾਹਰ ਵਾ, ਡੇਢ ਪੌਣੇ ਦੋ ਕਿੱਲੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆ ਲਓ, ਠੀਕ
ਉਮੀਦ ਆ ਪੰਦਰਾਂ ਤੋਂ ਪਲੱਸ ਹੀ ਜਾਵੇ ਯਾਰ ਕੀ।
ਠੀਕ ਹੈ ਜੀ।
ਹਾਂਜੀ, ਮੈਲਾ ਮੂਲਾ ਮਾਰ ਕੇ ਦਸਾਂ ਤੋਂ ਬਾਹਰ ਹੀ, ਅੰਦਰ ਨਹੀਂ ਆ।
ਆ ਹੁਣ ਦਸ ਕੁ ਲੀਟਰ ਹੈਗਾ ਆਪਣੇ ਕੋਲ ਜਿਹੜਾ। ਠੀਕ ਹੈ ਜੀ।
ਕਹਿਣ ਨੂੰ ਮੈਂ ਬਾਰਾਂ ਕਿੱਲੋ ਕਹਿ ਦਈਏ,
ਲਓ ਜੀ, ਠੀਕ ਆ। ਅੱਛਾ ਪ੍ਰਭ, ਕਿੰਨਾ ਕੁ ਮੁੱਲ ਇਹਦਾ ਫਿਰ ਕਰਦੇ ਭਰਾ?
ਮੁੱਲ ਕਰਨ ਨੂੰ ਭਾਵੇਂ ਤੇ ਪੰਦਰਾਂ ਕਿੱਲੋ ਕਰ ਗਈ, ਮੰਡੀ 'ਚ ਖਿਲਾਰ ਕੇ ਭਾਵੇਂ ਡੇਢ ਦੀ ਵੇਚ ਦਈਏ।
ਹਾਂਜੀ।
ਹਾਂਜੀ, ਆਪਾਂ ਡੇਢ ਤੋਂ ਹੁਣ ਅੱਧ 'ਚ ਹੀ ਦੇ ਦੇਣੀ, ਪਝੱਤਰ ਦੀ ਦੇ ਦਾਂਗੇ।
ਅੱਛਾ, ਪਝੱਤਰ ਦੀ।
ਹਾਂਜੀ ਹਾਂਜੀ, ਹਾਂ ਨਾ ਹੀ ਬਹੱਤਰ ਦੀ ਦੇਣੀ, ਉਹਦੇ ਸੌ ਦੋ ਸੌ ਦਾ ਮਾਨਤਾ ਨਹੀਂ ਹੋਣਾ।
ਠੀਕ ਆ, ਤੇ ਬਹੱਤਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਦੋਸਤੋ, ਬਹੱਤਰ ਠੀਕ ਆ, ਬਹੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਦਿੱਤੀ ਜਾਊਗੀ।
ਵਾ ਗਾੜ ਗੁੜ ਵੀ ਚੰਗੀ ਮੈਂ ਇਹਦੀ,
ਪ੍ਰਾਈਸ ਜਿਹੜਾ ਇਹਦਾ ਬਹੱਤਰ ਹਜ਼ਾਰ।
ਤੁਹਾਨੂੰ ਪਤਾ ਕੱਟੀ ਦਸ ਪੰਦਰਾਂ ਹਜ਼ਾਰ ਦੀ ਕੱਟੀ ਆ ਮੈਂ।
ਮਗਰ ਕੱਟੀ ਪ੍ਰਭ ਚਲੋ ਇੰਨਾ ਵੀ ਵਾਧੇ ਬੰਦੀ ਆ ਵੀ ਪਸ਼ੂ ਅੱਗੋਂ ਕੋਈ ਭੈਣ ਭਰਾ ਬਹੁਤ ਸ਼ੌਂਕ ਨਾਲ ਸਾਂਭ ਲੈਂਦਾ, ਮਗਰ ਕੱਟੀ ਜਿਹੜੇ ਵੀਰ ਦੀ ਇੱਛਾ ਹੁੰਦੀ ਆ
ਹਾਂਜੀ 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 ਹਾਂਜੀ, ਪਿਛਲੇ ਸੂਏ ਬੱਚਾ ਨੀਲੀ ਦਾ ਪਾਇਆ ਸੀ ਇਹਨੇ, ਪਿਛਲੇ ਸੂਏ ਕੱਟੀ ਦਿੱਤੀ ਸੀ।
ਹਨਾ, ਵੀ ਜ਼ਿਆਦਾ ਨਹੀਂ ਕੋਈ ਪੰਜ ਛੇ ਹਜ਼ਾਰ, ਪੰਜ ਚਾਰ ਹਜ਼ਾਰ ਦੀ ਨਾਰਮਲੀ ਅੱਜ ਐਵੇਂ ਦੇ ਦਈਏ ਕਿਸੇ ਨੂੰ ਤੇ ਹੱਸ ਕੇ ਬੰਦਾ ਲੈ ਜੇ।
ਹਾਂਜੀ ਹਾਂਜੀ,
ਪੰਜ ਛੇ ਹਜ਼ਾਰ ਦੀ ਮਗਰ ਕੱਟੀ ਆ, ਸੋਹਣੀ ਆ।
ਜਿਹੜਾ ਬਰੀਡਰ ਉਹਨੇ ਦਾ ਉਹਨੂੰ ਭਾਵੇਂ ਦਸ ਪੰਦਰਾਂ ਦੀ ਦੇ ਦਈਏ।
ਠੀਕ ਆ। ਤੇ ਬਿਲਕੁਲ ਜਿਹੜੇ ਦੋਸਤੋ ਪਤਲੇ ਬਿਲਕੁਲ ਆਪਾਂ ਇੱਕ ਥਣ ਕਰ ਵੇਖ ਲਈਏ ਤੇ ਬਿਲਕੁਲ ਪਤਲੇ ਪਤਲੇ ਥਣ ਨੇ।
ਹਾਂਜੀ ਹਾਂਜੀ,
ਸੋ ਚਵਾਈ ਬਿਲਕੁਲ ਭਰਾ ਭੈਣ ਪੋਲੀ।
ਪੋਲੀ ਐ ਰੂਮ ਵਰਗੀ, ਧਰਤੀ ਪਾੜਨ ਤੱਕ ਜਾਂਦੀ, ਪਿੱਠ ਪੁੱਠ
ਠੀਕ ਹੈ ਭਰਾ, ਠੀਕ ਹੈ ਜੀ। ਸੋ ਸੋਹਣੀ ਦੋਸਤੋ ਜਿਹੜੀ ਆ ਮੱਝ ਆ, ਠੀਕ ਆ, ਜਿੰਨੀ ਵੀ ਆ, ਜਿੰਨੀ ਸਿਫਤ ਕਰ ਲਈ ਉਨੀ ਥੋੜੀ ਆ, ਬਾਕੀ ਬਹੁਤ ਪਿਆਰੀ ਆ, ਠੀਕ ਆ।
ਆ ਮੋਢੇ ਨਾਲ ਖਹਿੰਦੀ ਆ।
ਹਾਈਟ ਕਾ ਤਾਂ ਤੁਸੀਂ ਆਪ ਹੀ ਦੇਖ ਲਓ, ਵੱਡੀ ਹਾਈਟ ਆ, ਠੀਕ ਆ ਮੱਝ ਦੀ। ਕੋਈ ਦੂਰੋਂ ਨੇੜਿਓਂ ਕੋਈ ਭੈਣ ਆ ਰਹੀ ਆ, ਕੋਈ ਵੀਰ ਆ ਰਿਹਾ, ਇਹ ਤਸੱਲੀ ਤੁਸੀਂ ਇੱਕ ਆਈਡੀਆ ਰੱਖ ਕੇ ਆਓ ਵੀ ਛੋਟੀ ਜਿਹੀ ਨਹੀਂ ਗੀ, ਵਧੀਆ ਕੱਦ ਕੱਢਦੀ ਆ, ਚੰਗੀ ਪਲੀ ਪੁਲੀ ਆ, ਸੰਭੀ ਆ, ਠੀਕ ਆ।
ਹਾਂਜੀ ਹਾਂਜੀ,
ਅੱਗੇ ਜਿਹੜਾ ਵੀਰ ਹੋਰ ਸੋਹਣਾ ਹੱਥ ਉੱਥੋਂ ਫੇਰ ਲੂਗਾ, ਚੰਗੀ ਸੇਵਾ ਕਰ ਲੂਗਾ। ਦੁੱਧ ਅੱਗੇ ਪਾਏ ਦਾ ਦੋਸਤੋ ਹੋਰ ਵੀ ਤੁਸੀਂ ਲੈ ਸਕਦੇ ਜੇ ਬਥੇਰੇ। ਉਹ ਅੱਜ
ਸੇਵਾ ਵੀਰ ਕਰ ਲੂ, ਪੰਦਰਾਂ ਸੌ ਲੀਟਰ ਤੋਂ ਨਹੀਂ ਮਰਦੀ ਮੈਂ। ਹਾਂਜੀ ਹਾਂਜੀ
ਹੂੰ ਸਹੀ ਹੈ ਬਾਈ, ਸਹੀ ਹੈ। ਅੱਛਾ ਪ੍ਰਭ, ਪਸ਼ੂ ਆਪਣੇ ਕੋਲ ਅੱਜ ਤਿੰਨ ਵਿਕਾਊ ਸੀ ਅੱਜ, ਤੇ ਬੋਲ ਦਈਏ ਨੰਬਰ ਆਪਣੇ।
ਹਾਂਜੀ ਹਾਂਜੀ, ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਠੀਕ ਹੈ ਜੀ, ਇੱਕੋ ਨੰਬਰ ਹੀ ਨਾ ਆਪਣੇ ਕੋਲ।
ਹਾਂਜੀ ਹਾਂਜੀ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਛੋਟੇ ਛੋਟੇ ਰੇਟ ਨੇ, ਜ਼ਰੂਰ ਹੱਥ ਪਾ ਲਿਓ, ਠੀਕ ਹੈ। ਜਿਹੜੇ ਵੀਰ ਨੇ ਘਰੇਲੂ ਰੱਖਣਾ ਪਸ਼ੂ, ਕੋਈ ਜ਼ਿਆਦਾ ਪੈਸੇ ਨਹੀਂ ਲਾਉਣਾ ਚਾਹੁੰਦਾ, ਕੋਈ ਵੀਹ ਹਜ਼ਾਰ ਨਾਲ ਸਾਰਨਾ ਚਾਹੁੰਦਾ, ਕੋਈ ਤੀਹ ਹਜ਼ਾਰ ਨਾਲ ਸਾਰਨਾ ਚਾਹੁੰਦਾ, ਤੇ ਵੱਛੀਆਂ ਤੁਸੀਂ ਲੈ ਲਿਓ। ਬਾਕੀ ਅੱਗੇ ਕੋਈ ਸੱਤਰ ਬਹੱਤਰ ਬਹੱਤਰ ਹਜ਼ਾਰ ਪਝੱਤਰ ਹਜ਼ਾਰ ਦੀ ਜਿਹੜੀ ਇੱਕ ਤੁਹਾਨੂੰ ਮੱਝ ਝੋਟੀ ਦਿਖਾਤੀ ਆ, ਉਹ ਵੀ ਚੰਗੀ ਆ, ਠੀਕ ਆ। ਚੋ ਕੇ ਪਸਮਾ ਕੇ ਆਪਦੀ ਤਸੱਲੀ ਕਰ ਲਿਓ ਬੇਸ਼ੱਕ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।